ਰੋਕਤੇ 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 Bhana Sidhu ਦੇ ਹੱਕ 'ਚ ਭਗਵੰਤ ਮਾਨ ਦੀ ਕੋਠੀ ਜਾ ਰਹੇ ਪ੍ਰਦਰਸ਼ਨਕਾਰੀ ਰਾਹ 'ਚ ਹੀ ਪੁਲਿਸ ਨੇ ਰੋਕਤੇ। ਸੋ ਹਜੇ ਤੱਕ 11 ਵੱਜ ਚੁੱਕੇ ਨੇ, ਸਵੇਰ ਦੇ 11 ਵੱਜ ਚੁੱਕੇ ਨੇ ਤੇ ਕਿਸੇ ਨੂੰ ਵੀ ਭਗਵੰਤ ਮਾਨ ਦੀ ਕੋਠੀ ਦੇ ਲਾਗੇ ਨਹੀਂ ਪਹੁੰਚਣ ਦਿੱਤਾ ਗਿਆ। ਦੱਸਿਆ ਜਾ ਰਿਹਾ ਕਈ ਲੀਡਰਾਂ ਨੂੰ ਤਾਂ ਉਹਨਾਂ ਦੇ ਘਰਾਂ 'ਚ ਹੀ ਨਜ਼ਰਬੰਦ ਕਰ ਦਿੱਤਾ ਗਿਆ, ਕਈਆਂ ਨੂੰ ਰਾਹ 'ਚ ਰੋਕ ਲਿਆ ਗਿਆ ਤੇ ਕਈਆਂ ਨੂੰ ਸੰਗਰੂਰ 'ਚ ਐਂਟਰ ਵੀ ਨਹੀਂ ਕਰਨ ਦਿੱਤਾ ਗਿਆ। ਸੋ ਇਹ ਤਸਵੀਰਾਂ ਨੇ ਚੱਪੇ ਚੱਪੇ 'ਚ ਪੁਲਿਸ। DAINIKMAIL Punjabi TV ਦੇ ਅਮਨ ਤੱਕੜ ਦੀ ਰਿਪੋਰਟ।
ਵਰਗੀ ਲੋਕ ਜਿੱਤ ਗਏ।
ਹੱਕ ਆ ਬੋਲਣ ਦਾ। ਕਰਨ ਜੀ, ਅੱਜ ਕਿੱਥੇ ਖੜੇ ਹੋਗੇ ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਅੱਜ ਤੁਹਾਡੇ ਵੱਲੋਂ ਕਾਲ ਦਿੱਤੀ ਗਈ ਸੀਗੀ?
ਮੈਂ ਜੀ ਭਗਵੰਤ ਮਾਨ ਦੀ ਜੀ ਕੋਠੀ ਦੇ ਕੋਲੇ ਆ ਗਿਆ ਕਿ ਨਾਕਾ ਲੱਗਿਆ, ਮੈਂ ਉੱਥੇ ਪਹੁੰਚ ਗਿਆ ਕਿਸੇ ਢੰਗ ਦੇ ਨਾਲ, ਜਿਵੇਂ ਮਰਜ਼ੀ ਪਹੁੰਚਿਆ ਮੈਂ ਪਹੁੰਚ ਗਿਆ। ਤੇ ਸਰਕਾਰ ਹਰ ਗਈ ਆ, Bhana Sidhu ਜਿੱਤ ਗਿਆ, ਇਹ ਸੋਚ ਜਿੱਤ ਗਈ ਆ। ਜਦੋਂ ਬੰਦਾ ਕਿਸੇ ਨੂੰ, ਜਿਹੜਾ ਟੀਚਰ ਹੁੰਦਾ ਨਾ, ਜਿਹੜੇ ਟੀਚਰ ਨੂੰ ਪੜ੍ਹਾਉਣਾ ਨਾ ਹੋਵੇ ਆਵੇ ਨਾ, ਬੱਚੇ ਨੂੰ ਕੁੱਟਦਾ ਹੁੰਦਾ।
ਤੇ ਜਿਹੜੇ ਬੰਦੇ ਨੂੰ ਗੱਲ ਟੇਬਲ ਤੇ ਨਾ ਵੀ ਰੌਲਾ ਪਾ ਕੇ ਭੱਜ ਜਾਂਦਾ, ਜਿਹੜੇ ਸੀਐਮ ਨੂੰ ਟੇਬਲ ਤੇ ਗੱਲ ਨਾ ਕਰਨੀ ਆਵੇ, ਜਿਹੜਾ ਲੋਕਾਂ ਦਾ ਨੁਮਾਇੰਦਾ ਸੀ, ਤੇ ਉਹ ਕੋਠੀ 'ਚੋਂ ਵੀ ਭੱਜ ਜਾਵੇ ਤੇ ਉਹ ਬੰਦਿਆਂ ਨੂੰ ਫੜਾਈ ਵੀ ਜਾਵੇ ਟੇਬਲ ਤੇ ਗੱਲ ਨਾ ਉਹ ਭੱਜ, ਉਹਦਾ ਮਤਲਬ ਇਹ ਤਾਂ ਸਾਂਭ ਲਾ ਲਓ। ਵੇਖੋ, ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਆ। ਜ਼ਕਰੀਏ ਦਾ ਰਾਜ ਰਿਹਾ, ਇੰਦਰਾ ਦਾ ਰਾਜ ਰਿਹਾ, ਔਰ ਬਾਦਲ ਦਾ ਰਾਜ ਰਿਹਾ, ਕਿੱਥੇ ਆ ਕੈਪਟਨ ਦਾ ਰਾਜ ਰਿਹਾ? ਉਹ ਸਾਰੇ ਗਏ। ਇਸ ਕਰਕੇ
ਪਰ ਸੰਗਰੂਰ ਕੋਠੀ ਦਾ ਘਿਰਾਓ ਕੀਤਾ, ਇੱਥੇ ਸੀਐਮ ਹੁੰਦੇ ਹੀ ਨਹੀਂ, ਉਹ ਸੀਐਮ ਦਾ ਹਮੇਸ਼ਾ ਚੰਡੀਗੜ੍ਹ।
ਨਾ ਹੋਵੇ ਜੀ, ਨਾ ਹੋਵੇ। ਹੁਣ ਸੀਐਮ ਕਿਹੜਾ ਉੱਥੇ ਹੁੰਦਾ? ਸੀਐਮ ਕਿਹੜਾ ਹੁੰਦਾ? ਇਹ ਸਾਡਾ ਡਮੌਲਕ ਕੋਠੀ ਹੈ, ਜਦ ਤੱਕ ਚੱਕ ਲਓ ਰਿਹਾਇਸ਼ ਕਹਿ ਦਿਓ, ਲਿਖੋ ਹੀ ਨਾ।
ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਹੈ ਜਿਹੜਾ ਹੁਣ ਕੀਤਾ ਜਾਣਾ?
ਅਗਲਾ ਜੀ ਸਾਰੇ ਜਥੇਬੰਦੀਆਂ ਜਿਹੜੇ ਕਿਸਾਨ ਸਾਰੇ ਅਸੀਂ ਬੈਠੇ ਇਕੱਠੇ ਆ, ਸਾਰੇ ਬੈਠ ਕੇ ਜੋ ਪ੍ਰੋਗਰਾਮ ਹੋਣਗੇ ਉਹ ਕਰਾਂਗੇ, ਪਰ ਅਸੀਂ ਕਹਿੰਦੇ ਰਿਹਾ ਕਰਦੇ।
ਜਿਹੜੇ ਬਾਕੀ ਦੇ ਲੀਡਰ ਨੇ ਉਹ ਇਸ ਸਮੇਂ ਕਿੱਥੇ ਨੇ, ਹੁਣ ਕਿੱਥੇ ਜਾ ਰਹੇ ਹੋ?
ਹੁਣ ਕਿੱਥੇ ਜਾ ਰਹੇ ਹੋ? ਹੁਣ ਲੀਡਰਾਂ ਨੂੰ ਪੁੱਛੋ ਕਿੱਥੇ, ਮੈਂ ਤਾਂ ਪਹੁੰਚ ਗਿਆ ਜੀ। ਉਹ ਲੀਡਰਾਂ ਨੂੰ ਪੁੱਛੋ ਕਿੱਥੇ ਹੋ ਰਹੀ ਹੈ ਤੇ ਸਾਨੂੰ ਫੜ ਕੇ ਲਿਜਾ ਰਹੇ ਆ, ਕਿੱਥੇ ਲਿਜਾ ਰਹੇ, ਕਿੱਥੇ ਲਿਜਾਣਗੇ?
ਹੁਣ ਤੁਸੀਂ ਕਿੱਥੇ ਜਾ ਰਹੇ ਹੋ ਜੀ?
ਅਸੀਂ ਪਹੁੰਚ ਗਏ ਹਾਂ, ਆਪਦੇ ਮਿਸ਼ਨ ਤੇ ਪਹੁੰਚ ਗਏ। ਮੈਂ ਰਾਤ ਸੰਗਰੂਰ 'ਚ ਲੁੱਕ ਕੇ ਰਹਿ ਪਿਆ ਸੀ, ਗੱਡੀ 'ਚ ਹੀ ਰਿਹਾ ਰਾਤ, ਕਿਸੇ ਥਾਂ ਤੇ ਨਹੀਂ ਰਿਹਾ, ਗੱਡੀ 'ਚ ਸੁੱਤਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਆਪਾਂ 3 ਤਰੀਕ ਦਾ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਦਾ ਪ੍ਰੋਗਰਾਮ ਦਿੱਤਾ ਸੀਗਾ, ਉਹਨੂੰ ਹਰ ਹਾਲ ਦੇ ਵਿੱਚ ਪੰਜਾਬੀਓ ਸਫਲ ਕਰਨਾ। ਇਹ ਅਣ ਐਲਾਨੀ ਐਮਰਜੈਂਸੀ ਲਾਤੀ ਇਸ ਮੁੱਖ ਮੰਤਰੀ ਨੇ। ਸਾਰੇ ਆਗੂਆਂ ਦੇ ਘਰਾਂ 'ਚ ਛਾਪੇ, ਪੁਲਿਸ ਦੇ ਘੇਰੇ ਪਿੰਡਾਂ ਨੂੰ ਪਾਏ ਆ, ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਕਈ ਆਗੂ ਨਜ਼ਰਬੰਦ ਵੀ ਕਰ ਲਏ। ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਮੇਰਾ ਵੀਰ ਵੀ ਪਿੰਡਾਂ ਦੇ ਵਿੱਚ ਹੋਕੇ ਦੇ ਕੇ ਕਾਫਲੇ ਬਣਾ ਕੇ ਇਕੱਠੇ ਹੋ ਕੇ ਨਿਕਲੋ। ਜਦੋਂ ਇਕੱਠੇ ਹੋ ਕੇ ਨਿਕਲੋਗੇ, ਫਿਰ ਜਿੱਥੇ ਇਹ ਰੋਕਣਗੇ ਉੱਥੇ ਹੀ ਬਹਿ ਜਾਓ। ਪਰ ਕਿਸੇ ਵੀ ਤਰੀਕੇ ਨਾਲ ਆਪਾਂ ਅੱਜ ਇਹਦੇ ਘਰ ਮੂਹਰੇ ਦੀ ਕੋਠੀ ਮੂਹਰੇ ਪਹੁੰਚਣਾ। ਇਹ ਕਹਿੰਦਾ ਰਿਹਾ ਕਿ ਸਵਾਗਤ ਆ, ਆਓ ਸਾਡੇ ਘਰ ਚ ਆਓ, ਸਾਡੇ ਦਫ਼ਤਰਾਂ ਚ ਆਓ, ਅਸੀਂ ਸਵਾਗਤ ਕਰਾਂਗੇ, ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ। ਦੱਸੋ ਆ ਕੀ ਗੱਲ। ਅੱਜ ਜੇ ਕੋਈ ਇਹਦੇ ਘਰ ਮੂਹਰੇ ਵੀ ਜਾਣ ਲੱਗਿਆ ਸੀ ਸੰਗਰੂਰ, ਤਾਂ ਉੱਥੇ ਵੀ ਜਾਣ ਤੋਂ ਇਹ ਰੋਕ ਰਹੇ ਨੇ, ਜਾਂ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਇਹ ਪ੍ਰੋਗਰਾਮ ਜਿਹੜਾ ਸਫਲ ਨਹੀਂ ਹੋਣ ਦੇਣਾ। ਤਾਂ ਸਾਰੇ ਆਗੂਆਂ ਦੇ ਘਰੋਂ ਘਰੀ ਛਾਪੇ, ਨਜ਼ਰਬੰਦ ਵੀ ਕਈ ਕਰ ਲਏ ਗਏ ਆ, ਕਈ ਮੁੰਡਿਆਂ ਨੂੰ ਵੀ ਚੱਕ ਕੇ ਲੈ ਗਏ ਆ। ਸੋ ਕਿਸੇ ਤਰੀਕੇ ਨਾਲ ਇਹ ਚਾਹੁੰਦੇ ਨਹੀਂ ਵੀ ਇਹ ਲੋਕ ਇਕੱਠੇ ਹੋ ਸਕਣ ਉਹਦੇ ਘਰ ਦੇ, ਕਿਉਂਕਿ 29 ਤਰੀਕ ਦਾ ਇਕੱਠ ਇਹਨਾਂ ਨੂੰ ਡਰਾ ਰਿਹਾ ਵੀ 29 ਨੂੰ ਵੱਡਾ ਇਕੱਠ ਹੋਇਆ, ਉਦੋਂ ਕਈ ਗੁਣਾ ਵੱਡਾ ਇਕੱਠ ਜਿਹੜਾ ਅੱਜ ਹੋਣਾ ਸੀ ਸੰਗਰੂਰ। ਪਰ ਇਹ ਇਕੱਠ ਤੁਹਾਡੀ ਜ਼ਿੰਮੇਵਾਰੀ ਆ। ਹੁਣ ਹਰ ਪੰਜਾਬ ਦੇ ਪਿੰਡ 'ਚ ਹੋਕੇ ਦੇ ਕੇ ਜਿੱਥੇ ਕਿਤੇ ਵੀ ਹੈਗੇ ਆ, 2-200, 4-400, 5-500, 1000-1000 ਦੇ ਕਾਫਲਿਆਂ ਦੇ ਵਿੱਚ ਨਿਕਲੋ। ਜਿੱਥੇ ਰੋਕਦੇ ਆ ਉੱਥੇ ਬਹਿ ਜਾਓ। ਜੇ ਨਹੀਂ ਜਾਣ ਦਿੰਦੇ, ਇੱਕੋ ਹੀ ਗੱਲ ਕਰਨੀ ਨੂੰ ਕਿ ਸ਼ਾਂਤਮਈ ਤਰੀਕੇ ਨਾਲ ਹੀ ਜਾਣਾ ਚਾਹੁੰਦੇ ਆ, ਤੁਸੀਂ ਨਹੀਂ ਜਾਣਾ ਚਾਹੁੰਦੇ ਜਾਂ ਨਹੀਂ ਜਾਣ ਦਿੰਦੇ ਤਾਂ ਫਿਰ ਅਸੀਂ ਇੱਥੇ ਹੀ ਬੈਠਾਂਗੇ। ਸੋ ਕਿ ਸਰਕਾਰ ਵੀ ਆਪਣਾ ਭੁਲੇਖਾ ਦਿਮਾਗ ਚੋਂ ਕੱਢ ਦੇ ਕਿ ਇਸ ਤਰੀਕੇ ਨਾਲ ਤੁਸੀਂ ਡੰਡੇ ਦੇ ਜ਼ੋਰ ਦੇ ਉੱਤੇ ਦਬਾ ਕੇ ਆਗੂਆਂ ਨੂੰ ਨਜ਼ਰਬੰਦ ਕਰਕੇ, ਪਿੰਡਾਂ ਦੇ ਘੇਰੇ ਪਾ ਕੇ, ਡਰਾ ਕੇ, ਲੋਕਾਂ ਨੂੰ ਦਹਿਸ਼ਤ ਪਾ ਕੇ, ਫੜੋ ਫੜੀ ਕਰਕੇ ਤੁਸੀਂ ਇਹ ਆਵਾਜ਼ ਦੱਬ ਲਓਗੇ, ਦੱਬੀ ਨਹੀਂ ਜਾਣੀ।
ਦੁਬਾਰਾ ਫਿਰ Punjabi ਮੈਂ ਕਹਿਣਾ, ਇਹ ਮੌਕੇ ਬਾਰ-ਬਾਰ ਨਹੀਂ ਆਉਂਦੇ। ਆਪਾਂ ਪਹਿਲਾਂ ਕਈ ਵਾਰੀ ਦੇਖ ਚੁੱਕੇ ਆ। ਆਪਾਂ ਪਹਿਲਾਂ ਵੀ ਘਰਾਂ 'ਚ ਵੜੇ ਦਾ ਨੁਕਸਾਨ ਖਾਧਾ, ਅੱਜ ਵੀ ਘਰਾਂ 'ਚ ਵੜ ਕੇ ਨੁਕਸਾਨ ਹੋਰ ਖਾਵਾਂਗੇ। ਸੋ ਇਸ ਕਰਕੇ ਬੇਨਤੀ ਆ, ਮੁੱਖ ਮੰਤਰੀ ਦੇ ਘਰ ਦੇ ਅੱਗੇ ਹਰ ਹਾਲ ਪਹੁੰਚਣਾ ਤੇ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹਨੂੰ ਸਫਲ ਕਰਨਾ ਹੀ ਕਰਨਾ। ਸੋ ਅਪੀਲ ਆ ਸਾਰਿਆਂ ਨੂੰ, ਕਿਉਂਕਿ ਅਸੀਂ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਨਾਲ ਅਸੀਂ ਪਹੁੰਚਾਂਗੇ, ਕਿਸ ਤਰੀਕੇ ਨਾਲ ਉੱਥੇ, ਪਰ ਹਰ ਹਾਲ ਤੁਸੀਂ ਸਾਰਿਆਂ ਨੇ ਪਹੁੰਚਣਾ ਤਾਂ ਵੱਡੇ ਇਕੱਠ ਦੇ ਨਾਲ ਹੀ ਇਹਨਾਂ ਦੀਆਂ ਜਿਹੜੇ ਚੂੜਾਂ ਉਹ ਹਿੱਲਣੀਆਂ ਨੇ। ਸੋ ਇਹ ਜਿਹੜੀ ਡਿਕਟੇਟਰ ਬਣਿਆ ਹੋਇਆ, ਜਿਹੜਾ ਤਾਨਾਸ਼ਾਹ ਬਣਿਆ ਹੋਇਆ ਕਿ ਮੈਂ ਲੋਕ ਇਕੱਠੇ ਵੀ ਨਹੀਂ ਹੋਣ ਦੇਣੇ। ਇਹ ਕਹਿੰਦਾ ਹੁੰਦਾ ਸੀਗਾ ਲੋਕਾਂ ਦੇ ਡਾਂਗਾਂ ਪੈਂਦੀਆਂ ਕਦੇ ਪਟਿਆਲੇ ਕਦੇ ਬਾਦਲ, ਅੱਜ ਤੂੰ ਕੀ ਕਰ ਰਿਹਾ? ਪਰ ਜਿਹੜਾ ਰਵੱਈਆ ਤੂੰ ਅਪਣਾਇਆ ਹੋਇਆ, ਇਹਦਾ ਮੂੰਹ ਤੋੜ ਲੋਕ ਤੇਰਾ ਜਵਾਬ ਦੇਣਗੇ। ਸੋ ਇਸ ਕਰਕੇ ਅਪੀਲ ਹੈ, ਇਹਨਾਂ ਨੇ ਪਰਸੋਂ ਵਾਲਾ ਵੀ 1 ਤਰੀਕ ਵਾਲਾ ਵੀ ਇਹਨਾਂ ਨੇ ਇਸ ਤਰੀਕੇ ਨਾਲ ਹੀ, ਤੇ ਅੱਜ ਵੀ ਉਹੀ ਇਹਨਾਂ ਨੇ ਚਾਲ ਚੱਲੀ ਹੈ ਕਿ ਆਗੂਆਂ ਨੂੰ ਫੜ ਲਓ, ਦਹਿਸ਼ਤ ਫੈਲਾ ਦਿਓ, ਪਰ ਇਹ ਚੰਗੀ ਚਾਲ ਚੱਲਣ ਨਹੀਂ ਦੇਣੀ। ਸੋ ਆਓ ਮੇਰਾ ਵੀਰ, ਆਪਾਂ ਅੱਜ ਘਰਾਂ ਚੋਂ ਨਿਕਲ ਕੇ, ਮੈਂ ਫੇਰ ਕਹਿਣਾ, ਹੋਕੇ ਮਾਰ ਕੇ ਪਿੰਡਾਂ 'ਚ ਇਕੱਠੇ ਹੋ ਜਾਓ, ਟਰਾਲੀਆਂ ਟਰੈਕਟਰ ਲੈ ਕੇ ਨਿਕਲੋ, ਜਿੱਥੇ ਰੋਕਦੇ ਉੱਥੇ ਟਰੈਕਟਰ ਟਰਾਲੀਆਂ ਲਾ ਕੇ ਜਾਮ ਲਾ ਦਿਓ, ਫਿਰ ਉਹਦੀ ਜ਼ਿੰਮੇਵਾਰੀ ਸਰਕਾਰ ਹੋਊਗੀ ਜੇ ਨਹੀਂ ਜਾਣ ਦੇਣਾ ਚਾਹੁੰਦੇ। ਸੋ ਆਜੋ ਫਿਰ ਆਪਾਂ ਕਿਸੇ ਤਰੀਕੇ ਨਾਲ ਉੱਥੇ ਪਹੁੰਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।